ਲੇਬਰ ਬਹੁਤ ਸੌਖੀ ਹੋ ਗਈ ਸਾਨੂੰ ਜੀ ਉਹਦੇ ਨਾਲ।
ਬਿਜਲੀ ਬੜੀ ਵਧੀਆ
ਲੇਬਰ ਦਾ ਬੜਾ ਫਰਕ ਪਿਆ ਜੀ।
ਹਾਂ, ਪੈਂਦਾ।
ਲੇਬਰ ਦਾ ਸਰ ਬਹੁਤ ਸੌਖਾ ਹੋ ਗਿਆ।
ਉਹਦੇ ਨਾਲ ਹੁਣ ਨਾ ਉਹਦੇ ਵੇਲੇ ਮੰਡੀਆਂ ਵੇਲੇ ਵੀ ਫਰਕ ਪਊਗਾ, ਕਿਉਂਕਿ ਇਹ ਆਊਗੀ ਹੁਣ 15 ਸਤੰਬਰ ਜਾਂ 20 ਸਤੰਬਰ ਨੂੰ।
ਲੇਬਰ ਹੀ ਵਿਹਲੀ ਰਹੀ ਆ। ਹਾਂਜੀ,
ਪਹਿਲਾਂ ਆਉਂਦੀ ਸੀਗੀ ਇਹ 5-7 ਅਕਤੂਬਰ ਨੂੰ, ਉਦੋਂ ਤੱਕ ਮੌਸਮ 'ਚ ਨਾ ਤਰੇਲ ਆ ਜਾਂਦੀ ਹੈ, ਤਰੇਲ ਪੈਣ ਲੱਗ ਜਾਂਦੀ।
ਪਹਿਲੀ ਅਕਤੂਬਰ ਨੂੰ ਜਾ ਕੇ
ਤੇ ਫਿਰ ਉੱਥੇ ਆ ਕੇ
ਉੱਥੇ ਮੰਡੀ ਜਾਂਦੇ ਆ, ਉਹ ਜੋ ਤਰੇਲ ਵਾਲਾ ਲਾਉਂਦੇ ਨੇ,
ਮੋਚਰ ਵੱਜ ਜਾਂਦੇ,
ਪੰਗਾ ਹੀ ਫਿਰ।
ਨਮੀ ਵਾਲਾ ਮੀਟਰ ਲਾਉਂਦੇ ਨੇ, ਉਹ
ਉਹ 'ਚ ਆ ਜਾਂਦੀ ਹੈ ਜੀ।
ਮੋਚਰ ਵੱਜ ਜਾਂਦਾ ਜੀ ਉਹ 'ਚ।
ਮੋਇਸਚਰ ਵਾ ਜਾਂਦਾ, ਫਿਰ ਉਹ ਪੰਗੇ 100 ਨਖਰੇ ਕਰਦੇ ਆ। ਤੇ ਹੁਣ ਇਹ ਆਊਗੀ ਸੁੱਕ ਪੱਕੇ 'ਚ।
ਹਾਂਜੀ,
ਹਾਂਜੀ, ਪਹਿਲਾਂ ਪਹਿਲਾਂ ਆ ਲੈਣੀ ਆ ਜੀ।
ਤੇ
ਆਲੂ ਔਰ ਕਣਕ ਲਈ ਵੀ ਪਹਿਲਾਂ ਹੋ ਜਾਊਗਾ ਥੋੜਾ 15।
ਨਹੀਂ 15 20 ਦੇਖੋ, ਪਹਿਲਾਂ ਕੀ ਹੁੰਦਾ ਸੀ, 20 5-7 ਤਰੀਕ ਤੱਕ ਆਈ, ਕਰਦੇ ਕਰਾਉਂਦੇ 20 ਤਰੀਕ ਤੱਕ ਪਰਾਲੀ ਦਾ ਇੱਧਰ ਉੱਧਰ ਕੀਤਾ ਕੁਛ ਵੀ, ਤੇ 10 ਦਿਨਾਂ ਦੇ ਵਿੱਚ ਵਿੱਚ ਬੀਜਣੀ ਹੈ।
ਹਾਂਜੀ। ਹਾਂਜੀ ਹਾਂਜੀ, ਟਾਈਮ ਖੁੱਲ੍ਹਾ ਰਹਿ ਜਾਂਦਾ, ਟਾਈਮ ਮਿਲ
ਹੁਣ ਇਹਨੂੰ ਟਾਈਮ ਤਾਂ ਮਿਲੂਗਾ ਨਾ, ਡੇਢ ਮਹੀਨਾ ਮਿਲ ਜੂਗਾ।
ਉਹ 15 ਦਿਨ ਦਾ ਬਹੁਤ ਫਰਕ
ਖੇਤ ਰੌਣੀਆਂ ਕਰਨੀਆਂ ਪੈ ਜਾਣਗੀਆਂ, ਸੌਖਾ ਹੋ ਜਾਊਗਾ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ,
ਰੌਣੀ ਕਰਕੇ ਬੱਤਰ ਨਾਲ ਕਣਕ ਵਧੀਆ ਬੀਜੀ ਜਾਊਗੀ ਜੀ।
ਡੇਢ ਮਹੀਨਾ ਥੋੜਾ ਬੇਲੀ ਛੱਡੀਏ ਲਾ ਕੇ, ਥੋੜਾ ਉਹ ਚ ਤੱਤ ਆਉਣਗੇ, ਥੋੜਾ ਤਾਕਤ ਬਣ ਜੇ, ਨਹੀਂ ਤਾਂ 10 ਦਿਨਾਂ ਬਾਅਦ ਫੇਰ ਬੀਜ ਦੋ।
ਥੋੜਾ ਜਾਨ ਬਣ ਗਈ, ਹਾਂਜੀ। ਹਾਂਜੀ ਹਾਂਜੀ।
ਜਦ ਰਾਤ ਨੂੰ ਵਾਹੇ ਜੀ ਖੇਤ ਦੂਰ ਪਲਟ ਦਿੰਦੇ ਸੀਗੇ ਲੋਕੀ, ਤਾਂ ਟਾਈਮ ਹੀ ਨਹੀਂ ਸੀਗਾ ਜੀ।
ਹਾਂ,
ਨਹੀਂ ਇਹ
ਦਾਦੂ ਭੜੱਤੀ ਦਾ ਹੀ ਕੰਮ ਹੁੰਦਾ ਸੀਗਾ।
ਨਾਲੇ ਆ ਪਾਣੀ ਜਿਹੜਾ ਨਾ ਇਹ ਮਿੱਟੀ ਹੈ ਇਹ ਚ ਨਾਲ
ਇਹ ਖਾਦ ਹੁੰਦੀ,
ਇਹ ਤਾਂ ਬਹੁਤ ਤੱਤ
ਹੈ।
ਖਾਦ ਬਹੁਤ ਹੁੰਦੀ ਹੈ ਜੀ।
ਆਉਂਦੇ ਨੇ ਜੀ, ਤੱਤ ਬਹੁਤ ਆਉਂਦੇ ਨੇ ਜੀ।
ਹਾਂ, ਇਹ ਤਾਂ ਤੱਤ ਬਹੁਤ ਨੇ
ਜੜੀਆਂ ਬੂਟੀਆਂ ਦਾ ਪਾਣੀ ਆਉਂਦਾ ਜੀ ਉੱਥੇ।
ਬੂਟਿਆਂ
ਤਾਹਾਂ ਤੋਂ ਆਉਂਦੇ ਨੇ
ਹਾਂਜੀ ਹਾਂਜੀ,
ਦਾ ਪਾਣੀ ਸਾਰਾ
ਆ ਸਾਡਾ ਪਾਣੀ ਬਚੂਗਾ ਜਿਹੜਾ ਅਸੀਂ ਵਿੱਚੋਂ ਕੱਢਦੇ ਹਾਂ 100 ਫੁੱਟ ਤੋਂ।
ਤਾਂ ਹੀ ਪਹਿਲਾਂ ਸਿਆਣੇ ਕਹਿੰਦੇ ਹੁੰਦੇ ਵੀ ਗੰਗਾ ਦਾ ਪਾ ਦਿਓ ਮੂੰਹ 'ਚ ਪਾਣੀ। ਗੱਲ ਤਾਂ ਇਹ ਸੀ ਕਿ ਜੜੀਆਂ ਬੂਟੀਆਂ ਆਉਂਦੀ ਗੰਗਾ 'ਚ, ਉਹੀ ਪਾਣੀ ਹੈ ਜੀ, ਜੜੀਆਂ ਬੂਟੀਆਂ ਦਾ ਪਾਣੀ ਆਉਂਦਾ,
ਗੰਗਾ ਦੀ ਜਾਣੀ।
ਫਸਲ ਨੂੰ ਤਾਕਤ ਮਿਲਦੀ ਹੈ, ਖੇਤਾਂ ਨੂੰ ਤਾਕਤ ਮਿਲਦੀ ਹੈ ਜੀ ਇਹਦੇ ਨਾਲ।
ਨਹੀਂ, ਝਾੜ ਵਧੂਗਾ, ਦੇਖਿਓ ਜੀ।
ਠੰਡਾ ਪਾਣੀ।
ਝਾੜ ਵਧੂਗਾ ਜੀ ਇਹਦੇ ਨਾਲ।